ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਪੁਲਿਸ ਹਿਰਾਸਤ 'ਚ ਖੜਾ ਉਹ ਸ਼ਾਤਿਰ ਗਿਰੋਹ ਹੈ, ਜਿਨ੍ਹਾਂ ਦੇ ਕਾਰਨਾਮੇ ਤੁਸੀਂ ਸੁਣੋਗੇ ਤਾਂ ਤੁਹਾਨੂੰ ਯਕੀਨ ਨਹੀਂ ਹੋਵੇਗਾ ਕਿ ਇੰਜ ਵੀ ਹੁੰਦਾ ਹੈ। ਜਿੱਥੇ ਠੱਗ ਗਿਰੋਹ ਦੇ ਲੋਕ ਪਿੰਡ ਦੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ 'ਚ ਫਸਾਉਂਦੇ ਸੀ, ਉਹਨਾਂ ਨੂੰ ਕੋਈ ਸੋਹਣੀ ਕੁੜੀ ਦਿਖਾ ਕੇ ਪੈਸੇ ਮੰਗਦੇ ਸਨ ਕਿ 50-60 ਹਜ਼ਾਰ ਰੁਪਏ ਦੇ ਦਿਓ, ਤੁਹਾਡਾ ਇਸ ਦੇ ਨਾਲ ਵਿਆਹ ਕਰਵਾ ਦੇਵਾਂਗੇ। ਤੇ ਫਿਰ ਦੇਖਾ ਦਿਖਾਈ ਵਾਲੇ ਦਿਨ ਹੀ ਇਹ ਲੋਕ ਵਿਆਹ ਕਰਵਾ ਕੇ ਕੁੜੀ ਨੂੰ ਘਰ ਫੇਰਾ ਪਵਾਉਣ ਦਾ ਬਹਾਨਾ ਬਣਾ ਕੇ ਨਾਲ ਲੈ ਜਾਂਦੇ ਸਨ ਤੇ ਮੁੜ ਕੇ ਮੁੰਡੇ ਵਾਲਿਆਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੇ ਸੀ ਕਿ ਸਾਨੂੰ ਪੈਸੇ ਦਿਓ, ਨਹੀਂ ਤਾਂ ਤੁਹਾਡੇ ਤੇ ਰੇਪ ਦਾ ਪਰਚਾ ਪਾ ਦੇਵਾਂਗੇ, ਤੇ ਫਿਰ ਰਾਜ਼ੀਨਾਮਾ ਕਰਕੇ ਉਹੀ ਕੁੜੀ ਨਾਲ ਕਿਸੇ ਹੋਰ ਨੂੰ ਫਸਾ ਦਿੰਦੇ ਸੀ। ਵਾਹ ਜੀ ਵਾਹ, ਕਿਆ ਤਰੀਕਾ ਸੀ ਠੱਗੀ ਦਾ! ਜਿੱਥੇ ਪੁਲਿਸ ਨੇ ਹੁਣ ਇਸ ਗਿਰੋਹ ਦੀਆਂ ਦੋ ਔਰਤਾਂ ਸਣੇ ਪੰਜ ਲੋਕਾਂ ਨੂੰ ਕਾਬੂ ਕੀਤਾ ਹੈ।
ਇਸ PS Badali ਆਲਾ ਸਿੰਘ ਦਾ ਹੈ, ਜਿੱਥੇ DSP Bassi Pathana Sukhminder Singh Chauhan ਤੇ SHO Wadali ਆਲਾ ਸਿੰਘ ਅਮਰਦੀਪ ਸਿੰਘ ਨੇ ਇੱਕ ਇਨਕੁਆਇਰੀ ਕੀਤੀ ਹੈ। ਉੱਥੇ ਉਹਨਾਂ ਨੂੰ ਇੱਕ ਲੜਕਾ ਪੇਸ਼ ਹੋਇਆ ਸੀ ਕਿ ਸਾਡੇ ਨਾਲ ਵਿਆਹ ਦਾ ਝਾਂਸਾ ਦੇ ਕੇ ਠੱਗੀ ਵੱਜੀ ਹੈ। ਉਹਨਾਂ ਨੂੰ ਪੰਜ ਛੇ ਬੰਦੇ ਟਰੇਸ ਹੋਏ ਹੈ, ਜਿਹੜੇ ਜੋ ਉਹਨਾਂ ਦਾ ਮੋਡਸ ਆਪਰੈਂਡੀ ਹੈ, ਉਹ ਪਿੰਡਾਂ ਦੇ ਭੋਲੇ ਲੋਕਾਂ ਨੂੰ, ਜਿਹੜੇ ਜ਼ਿਆਦਾ ਐਕਸਪੋਜ਼ ਨਹੀਂ ਹੁੰਦੇ, ਉਹਨਾਂ ਕੋਲ ਕੋਈ ਫੈਮਿਲੀ ਦਿਖਾਉਂਦੇ, ਕੁੜੀ ਦਿਖਾਉਂਦੇ ਕਿ ਤੁਸੀਂ ਜਿੱਦਾਂ ਸਾਡੇ ਕੋਲ ਜਿਹੜਾ ਕੇਸ ਆਇਆ ਵੀ ਤੁਸੀਂ ਸਾਨੂੰ 60,000 ਰੁਪਏ ਦਿਓ ਤੇ ਇੱਕ ਲੜਕੀ, ਸੋਹਣੀ ਲੜਕੀ ਨਾਲ ਤੁਹਾਡੇ ਮੁੰਡੇ ਦਾ ਅਸੀਂ ਵਿਆਹ ਕਰਾ ਦਾਂਗੇ। ਤੇ ਮੌਕੇ ਤੇ ਦੇਖ ਦਿਖਾਈ ਵਾਲੇ ਦਿਨ ਹੀ ਉਹਦਾ ਵਿਆਹ ਕਰਾ ਦਿੰਦੇ ਤੇ ਕੁਝ ਦਿਨ ਜਦੋਂ ਮੁੰਡੇ ਵਾਲੀ ਸਾਈਡ ਥੋੜ੍ਹਾ ਬਹੁਤ ਫੰਕਸ਼ਨ ਕਰ ਲੈਂਦੀ ਹੈ, ਫਿਰ ਬਹਾਨਾ ਇਹ ਲਾਉਂਦੇ ਕਿ ਕੁੜੀ ਨੂੰ ਅਸੀਂ ਜੀ ਫਿਰ ਘਰ ਲੈ ਕੇ ਜਾਣਾ ਹੈ ਪੇਕੇ ਉਹਦਾ ਫੇਰਾ ਪਵਾਉਣ ਲਈ, ਤੇ ਮੁੜ ਕੇ ਉਹ ਵਾਪਸ ਹੀ ਨਹੀਂ ਭੇਜਦੇ ਕੁੜੀ ਨੂੰ। ਜਦੋਂ ਮੁੰਡੇ ਵਾਲੇ ਪੁੱਛਦੇ ਆ ਤਾਂ ਉਹ 2-3 ਦਿਨ ਲਾਰਾ ਲਾਉਂਦੇ ਰਹਿੰਦੇ। ਇਵੈਂਚੁਅਲੀ ਦੇ ਸਟਾਰਟ ਬਲੈਕਮੇਲਿੰਗ ਕਿ ਤੁਸੀਂ ਜੇ ਕੁੜੀ ਵਾਪਸ ਲੈਣੀ ਹੈ ਤੇ 50,000 ਰੁਪਏ ਦਿਓ, ਨਹੀਂ ਤਾਂ ਅਸੀਂ ਤੁਹਾਡੇ ਤੇ ਉਲਟਾ ਕੋਈ ਰੇਪ ਜਾਂ ਇੱਦਾਂ ਦਾ ਪਰਚਾ ਦਰਜ ਕਰਾ ਦੇਣਾ। ਇਸ ਤਰ੍ਹਾਂ ਹੀ ਬਲੈਕਮੇਲ ਕਰਕੇ ਫਾਈਨਲੀ ਮੁੰਡੇ ਵਾਲਿਆਂ ਤੋਂ ਪੈਸੇ ਹੋਰ ਲੈ ਲੈਂਦੇ ਸੈਟਲਮੈਂਟ ਕਰਨ ਲਈ, ਤੇ ਉਸ ਦੇ ਬਾਅਦ ਉਹੀ ਸੇਮ ਕੁੜੀ ਨੂੰ ਕਿਸੇ ਹੋਰ ਮੁੰਡੇ ਨਾਲ ਇਸੇ ਸਾਈਕਲ 'ਚ ਉਹਦਾ ਵਿਆਹ ਕਰਾ ਕੇ ਇੱਦਾਂ ਦੀ ਰੈਕੇਟ ਚਲਾਉਂਦੇ। ਸੋ ਇਹ ਟ੍ਰੈਫਿਕਿੰਗ ਵੀ ਕਰ ਰਹੇ। ਇਸ ਕਰਕੇ ਇਹਦੇ 'ਤੇ ਅਸੀਂ 420, 120 ਬੀ ਤੇ 370 IPC ਦਾ ਪਰਚਾ ਦਰਜ ਕੀਤਾ ਵਡਾਲੀ ਆਲਾ ਸਿੰਘ।
ਖੈਰ, ਹੁਣ ਪੁਲਿਸ ਨੇ ਇਸ ਗਿਰੋਹ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਪੈਸੇ ਤੇ ਹੋਰ ਸਮਾਨ ਵੀ ਬਰਾਮਦ ਕੀਤਾ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ ਕਿਵੇਂ ਠੱਗ ਠੱਗੀਆਂ ਮਾਰਨ ਦੇ ਨਵੇਂ-ਨਵੇਂ ਤਰੀਕੇ ਲੱਭ ਰਹੇ ਨੇ ਤੇ ਭੋਲੇ-ਭਾਲੇ ਲੋਕ ਵਿਚਾਰੇ ਆਪਣੀ ਮਿਹਨਤ ਦੀ ਕਮਾਈ ਉਡਾਈ ਜਾ ਰਹੇ ਨੇ। Fatehgarh Sahib ਤੋਂ ਰਜਿੰਦਰ ਭੱਟ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।